ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੇ ਇਸ ਵਰੇ ਚਾਲੀ ਸਾਲ ਪੂਰੇ ਹੋਣ ਜਾ ਰਹੇ ਹਨ। ਪਿਛਲੇ ਚਾਲੀ ਵਰਿਆਂ ਦੇ ਵਿੱਚ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖਾਂ ਦਾ ਬਹੁਤ ਖੂਨ ਡੁੱਲਿਆ ਹੈ। ਇਹਨਾਂ ਚਾਲੀ ਵਰਿਆਂ ਦੇ ਵਿੱਚ ਸਿੱਖਾਂ ਦੀਆਂ ਘਾਲਨਾਵਾਂ, ਕੁਰਬਾਨੀਆਂ ਅਤੇ ਸ਼ਹੀਦਾਂ ਦਾ ਜੋ ਖੂਨ ਡੁੱਲਿਆ ਹੈ, ਉਸਨੇ ਖਾਲਿਸਤਾਨ ਦੇ ਰਾਹ ਨੂੰ ਰੁਸ਼ਨਾਇਆ ਹੈ। ਇਹਨਾਂ ਚਾਲੀ ਵਰਿਆਂ ਦੇ ਵਿੱਚ ਨਾ ਤਾਂ ਪੀੜ ਮੁੱਕੀ ਹੈ, ਨਾ ਜ਼ਖਮ ਸੁੱਕੇ ਹਨ, ਨਾ ਭਾਰਤੀ ਕਹਿਰ ਦਾ ਸਟੇਟ ਸਟੇਟ ਦਾ ਕਹਿਰ ਭੁੱਲਿਆ ਹੈ ਤੇ ਨਾ ਹੀ ਸੰਘਰਸ਼ ਰੁਕਿਆ ਹੈ। ਪੀੜ ਅੱਜ ਵੀ ਸਜਰੀ ਹੈ ਔਰ ਹਰ ਸਿੱਖ ਦੇ ਵਿੱਚ ਇਹ ਪੀੜ ਤਾਜ਼ਾ ਹੈ। ਪਿਛਲੇ ਚਾਲੀ ਵਰਿਆਂ ਦੇ ਵਿੱਚ ਇਸ ਭਾਰਤੀ ਨਿਜ਼ਾਮ ਵੱਲੋਂ ਭੇਜੀ ਫੌਜ ਦੇ ਵੱਲੋਂ ਢਾਏ ਕਹਿਰ ਤੋਂ ਬਾਅਦ ਜੋ ਸ਼ਹਾਦਤਾਂ ਹੋਈਆਂ, ਜੋ ਅਕਾਲ ਤਖਤ ਸਾਹਿਬ ਦੇ ਉੱਤੇ ਬੰਬ ਸੁੱਟੇ ਗਏ, ਦਰਬਾਰ ਸਾਹਿਬ ਦੀ ਬੇਹੁਰਮਤੀ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਚਾਲੀ ਵਰਿਆਂ ਦੇ ਵਿੱਚ ਕੌਮ ਨੇ ਇੱਕ ਲੰਮਾ ਸੰਘਰਸ਼ ਲੜਿਆ ਹੈ ਜੋ ਅੱਜ ਵੀ ਜਾਰੀ ਹੈ। ਇਹ ਚਾਲੀ ਵਰੇ ਕੌਮ ਨੇ ਇਸ ਦਿਨ ਨੂੰ ਪੂਰੇ ਸਿੱਖੀ ਜਾਹੋ ਜਲਾਲ ਦੇ ਨਾਲ ਮਨਾਇਆ ਹੈ, ਸ਼ਹਾਦਤਾਂ ਤੇ ਫਕਰ ਕੀਤਾ ਹੈ, ਕਿਉਂਕਿ ਇਸ ਇਹਨਾਂ ਸ਼ਹਾਦਤਾਂ ਤੋਂ ਬਾਅਦ ਹੀ ਜੋ ਸੰਘਰਸ਼ ਚੱਲਿਆ, ਚੱਲ ਰਿਹਾ ਹੈ, ਉਸਨੇ ਸਿੱਖਾਂ ਦੀ ਪਹਿਚਾਣ ਨੂੰ ਤੇ ਸਿੱਖਾਂ ਦੀਆਂ ਐਸਪੀਰੇਸ਼ਨ ਤੇ ਇੱਛਾਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ, ਦੁਨੀਆ ਦੇ ਮੈਪ ਦੇ ਉੱਤੇ ਉਜਾਗਰ ਕੀਤਾ ਹੈ। ਅੱਜ ਤੁਸੀਂ ਦੇਖੋ, ਚਾਹੇ ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ, ਯੂਕੇ ਹੋਵੇ, ਚਾਹੇ ਅਮਰੀਕਾ ਹੋਵੇ, ਦੁਨੀਆ ਦਾ ਕੋਈ ਕੰਟਰੀ ਹੋਵੇ, ਉੱਥੇ ਸਿੱਖ ਐਕਟਿਵਿਜ਼ਮ ਦੀ, ਖਾਲਿਸਤਾਨ ਦੀ ਗੱਲ ਪ੍ਰਚਲਿਤ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਕੋਈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਸੇ ਪ੍ਰਧਾਨ ਮੰਤਰੀ ਨੂੰ ਮਿਲੇ, ਹਿੰਦੁਸਤਾਨ ਦੇ ਸਿਕਿਉਰਿਟੀ ਆਫੀਸ਼ੀਅਲਸ ਕਿਤੇ ਵੀ ਬੈਠਕ ਕਰਨ, ਪਹਿਲਾ ਏਜੰਡਾ ਖਾਲਿਸਤਾਨ ਤੇ ਸਿੱਖ ਐਕਟਿਵਿਜ਼ਮ ਹੁੰਦਾ।
ਇਹੀ ਕਾਰਨ ਹੈ ਕਿ ਹਿੰਦੁਸਤਾਨ ਨੇ ਪਹਿਲਾਂ ਵੀਹ ਵਰੇ ਪੰਜਾਬ ਦੀ ਧਰਤੀ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ ਔਰ ਉਸ ਤੋਂ ਬਾਅਦ ਉਹ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਨ ਲਈ ਉਹਦੇ ਜਿਹੜੀ ਟਰਾਂਸ ਨੈਸ਼ਨਲ ਆਪਰੇਸ਼ਨਸ ਨੇ, ਉਹ ਭਾਰਤ ਦੀ ਧਰਤੀ ਤੋਂ ਬਾਹਰ ਜਾ ਕੇ ਵੀ ਉਹਨੇ ਆਪਣੇ ਕਰਨੇ ਸ਼ੁਰੂ ਕੀਤੇ ਹੋਏ ਹਨ, ਜਿਹਦੇ ਕਾਰਨ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕੈਨੇਡਾ ਦੇ ਵਿੱਚ ਹੁੰਦਾ ਹੈ ਤੇ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਅਮਰੀਕਾ ਦੇ ਵਿੱਚ ਰਚੀ ਜਾਂਦੀ ਹੈ। ਔਰ ਉਹਨਾਂ ਸਾਰੇ ਮੁਲਕਾਂ ਨੇ ਹਿੰਦੁਸਤਾਨ ਨੂੰ ਅੱਜ ਦੁਨੀਆ ਦੇ ਕਟਹਿਰੇ ਦੇ ਵਿੱਚ ਨੰਗਾ ਕਰ ਦਿੱਤਾ ਹੈ। ਐਕਸਪੋਜ਼ ਹੋ ਚੁੱਕਾ ਹੈ ਇੰਡੀਆ। ਇੰਡੀਆ ਦੀ ਫੋਰਨ ਪਾਲਿਸੀ ਫਲਾਪ ਹੋ ਚੁੱਕੀ ਹੈ। ਅੱਜ ਦੀ ਖਬਰ ਹੈ ਕਿ ਚੈੱਕ ਦੀ ਕੋਰਟ ਨੇ ਜਿੱਥੇ ਨਿਖਿਲ ਗੁਪਤਾ ਜਿਹੜਾ ਏਜੰਟ ਹੈ ਫੜਿਆ, ਉਸ ਨੂੰ ਕਲੀਅਰ ਕਰ ਦਿੱਤਾ ਹੈ ਕਿ ਉਸ ਨੂੰ ਅਮਰੀਕਾ ਦੇ ਵਿੱਚ ਐਕਸਟਰਾਡਾਈਟ ਕਰ ਕਰ ਦਿੱਤਾ ਜਾਵੇ। ਚਾਰ ਬੰਦੇ ਕੈਨੇਡਾ ਨੇ ਫੜ ਲਏ ਹਨ। ਹੁਣ ਉਸ ਤੋਂ ਬਾਅਦ ਅੱਗੇ ਪਰਤਾਂ ਦੇ ਉੱਤੇ ਪਰਤਾਂ ਖੁੱਲ ਰਹੀਆਂ ਹਨ ਔਰ ਜਿਸ ਤਰੀਕੇ ਦੇ ਨਾਲ ਪਿਛਲੇ ਇਹਨਾਂ ਵਰਿਆਂ ਦੇ ਵਿੱਚ ਜੋ ਓਪਰੇਸ਼ਨ ਚੱਲ ਰਹੇ ਹਨ, ਜੋ ਰਿਪਰੈਸ਼ਨ ਚੱਲ ਰਿਹਾ ਹੈ, ਉਸ ਨੇ ਸਾਡੀ ਮੂਵਮੈਂਟ ਨੂੰ, ਸਾਡੇ ਕਾਜ਼ ਨੂੰ, ਦੁਨੀਆ ਨੂੰ ਮਜਬੂਰ ਕੀਤਾ ਹੈ ਕਿ ਉਹ ਇਸ ਬਾਰੇ ਸੋਚਣ, ਇਸ ਤੇ ਵਿਚਾਰ ਕਰਨ ਤੇ ਭਾਰਤ ਨੂੰ ਦੁਨੀਆ ਦੇ ਕਟਹਿਰੇ ਦੇ ਵਿੱਚ ਐਕਸਪੋਜ਼ ਕਰਨ। ਹਰ ਵਰੇ ਦੀ ਤਰ੍ਹਾਂ ਦਲ ਖਾਲਸਾ ਇਸ ਵਾਰ ਵੀ ਇਸ ਦਰਬਾਰ ਸਾਹਿਬ ਹਮਲੇ ਦੇ ਚਾਲੀਵੇਂ ਸਾਲ ਪੂਰੇ ਹੋਣ ਤੇ ਘੱਲੂਘਾਰਾ ਯਾਦਗਾਰੀ ਮਾਰਚ ਪੰਜ ਜੂਨ ਦੀ ਸ਼ਾਮ ਨੂੰ ਪੰਜ ਵਜੇ ਕੱਢ ਰਿਹਾ ਹੈ। ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਇਹ ਮਾਰਚ ਨਿਕਲੇਗਾ। ਆਰੰਭ ਹੋਏਗਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਤੋਂ, ਉੱਥੋਂ ਆਰੰਭ ਹੋ ਕੇ ਸੂਰਜ ਚੰਦਾ ਕੰਪਲੈਕਸ ਦੇ ਅੱਗੋਂ ਦੀ ਹੁੰਦਾ ਹੋਇਆ ਬੱਸ ਸਟੈਂਡ ਜਾਏਗਾ। ਬੱਸ ਸਟੈਂਡ ਤੋਂ ਰਾਮਬਾਗ ਵਾਲੇ ਪਾਸੇ, ਬੱਸ ਸਟੈਂਡ ਦੀ ਬੈਕ ਸਾਈਡ ਤੋਂ ਆ ਕੇ ਰਾਮਬਾਗ ਵਾਲੇ ਪਾਸੇ, ਰਾਮਬਾਗ ਤੋਂ ਹਾਲ ਗੇਟ, ਹਾਲ ਗੇਟ ਤੋਂ ਹਾਲ ਬਾਜ਼ਾਰ, ਵਿਰਾਸਤੀ ਮਾਰਗ ਤੇ ਫਿਰ ਦਰਬਾਰ ਸਾਹਿਬ ਜਾ ਕੇ ਸੰਪੰਨ ਹੋਏਗਾ। ਇਹ ਸਾਡਾ ਇਸ ਵਾਰ ਦਾ, ਇਸ ਸਾਲ ਦਾ ਰੂਟ ਦਾ ਰੂਟ ਹੋਏਗਾ ਮਾਰਚ ਦਾ। ਪੂਰੇ ਪੰਜਾਬ ਤੋਂ ਔਰ ਪੂਰੀਆਂ ਪੰਥਕ ਜਥੇਬੰਦੀਆਂ ਇਸ ਵਿੱਚ ਸ਼ਮੂਲੀਅਤ ਕਰਨਗੀਆਂ। ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ। ਅਕਾਲ ਤਖਤ ਸਾਹਿਬ ਨੇ, ਸ਼੍ਰੋਮਣੀ ਕਮੇਟੀ ਨੇ ਵੀ ਇਸ ਵਾਰ ਥੋੜੀ ਜਿਹੀ ਤਰਜੀਹ ਦਿੱਤੀ ਹੈ ਇਹਨਾਂ ਸਮਾਗਮਾਂ ਨੂੰ। ਇਹ ਹੁਣ ਸਾਨੂੰ ਪਤਾ ਨਹੀਂ ਕਿ ਇਹ ਤਰਜੀਹ ਇੱਕ ਜੂਨ ਤੱਕ ਹੀ ਰਹੇਗੀ ਜਾਂ ਉਸ ਤੋਂ ਬਾਅਦ ਅੱਗੇ ਤੱਕ ਵੀ ਜਾਏਗੀ, ਪਰ ਉਹਨਾਂ ਨੇ ਇਸ ਗੱਲ ਨੂੰ ਤਰਜੀਹ ਦਿੱਤੀ ਹੈ ਤੇ ਫਿਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ ਛੇ ਜੂਨ ਨੂੰ ਸਾਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਸਜਾਏ ਜਾਣ, ਸ਼ਹੀਦੀ ਸਮਾਗਮ ਸਜਾਏ ਜਾਣ। ਅਜੀਬ ਵੀ ਗੱਲ ਹੈ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਨੇ ਔਰ ਉਸ ਦਿਨ ਲੋਕ ਬੜੇ ਬੜੇ ਉਤਸ਼ਾਹ ਦੇ ਨਾਲ ਉਹਦੇ ਵਿੱਚ ਵੀ ਪਾਰਟਿਸਪੇਟ ਕਰਨਗੇ। ਔਰ ਉਸ ਤੋਂ ਬਾਅਦ ਜਿਹੜੀ ਹੈ ਫਿਰ ਦੋ ਜੂਨ ਤੋਂ ਬਾਅਦ ਜਿਹੜਾ ਛੇ ਜੂਨ ਤੱਕ ਦੇ ਜਿਹੜੇ ਪ੍ਰੋਗਰਾਮ ਨੇ, ਉਹਦੇ 'ਚ ਵੀ ਪਾਰਟਿਸਪੇਸ਼ਨ ਹੋਏਗੀ। ਦੇਖੋ, ਅਸੀਂ ਦਲ ਖਾਲਸਾ ਨੇ ਪਹਿਲਾਂ ਹੀ ਗੱਲ ਕਲੀਅਰ ਕੀਤੀ ਹੈ ਕਿ ਅਸੀਂ ਚੋਣਾਂ ਤੋਂ ਦੂਰ ਰਹਿ ਰਹੇ ਹਾਂ, ਅਸੀਂ ਇਸ ਦੇ ਵਿੱਚ ਹਿੱਸਾ ਨਹੀਂ ਲੈ ਰਹੇ, ਅਸੀਂ ਇਹਦਾ ਬਾਈਕਾਟ ਕੀਤਾ ਹੈ, ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਇਸ ਦੇ ਵਿੱਚੋਂ ਕੁਝ ਵੀ ਅਚੀਵੇਬਲ ਨਹੀਂ ਹੈ, ਕੁਝ ਹਾਸਲ ਹੋਣ ਵਾਲਾ ਨਹੀਂ ਹੈ। ਚਾਰ ਜੂਨ ਦੇ ਨਤੀਜਿਆਂ ਤੋਂ ਬਾਅਦ ਹਿੰਦੁਸਤਾਨ ਦਾ ਚਿਹਰਾ, ਮਤਲਬ ਪ੍ਰਧਾਨ ਮੰਤਰੀ ਕੋਈ ਵੀ ਬਣੇ, ਚਿਹਰਾ ਕੋਈ ਵੀ ਸਾਹਮਣੇ ਆਵੇ, ਸਿੱਖਾਂ ਦੀ ਪੋਜੀਸ਼ਨ ਦੇ ਵਿੱਚ ਕੋਈ ਫਰਕ ਨਹੀਂ ਪੈਣ ਵਾਲਾ, ਸਿੱਖ ਸਮੱਸਿਆ ਦੇ ਹੱਲ ਨਿਕਲਣ ਵਾਲਾ ਨਹੀਂ ਹੈ। ਔਰ ਇਹ ਗੱਲ ਅਸੀਂ ਸੱਤਰ ਸਾਲਾਂ ਤੋਂ ਪਾਰਟਿਸਪੇਟ ਕਰਦੇ ਦੇਖਿਆ ਅਕਾਲੀਆਂ ਨੂੰ, ਸਿੱਖਾਂ ਨੂੰ, ਔਰ ਖਾਸ ਤੌਰ ਤੇ ਚੁਰਾਸੀ ਤੋਂ ਬਾਅਦ ਵੀ ਸਾਡੀ ਪਾਰਟਿਸਪੇਸ਼ਨ ਪੂਰੀ ਰਹੀ ਹੈ। ਪੰਜਾਬ ਦੇ ਵਿੱਚ ਵੀ ਸਰਕਾਰਾਂ ਬਣੀਆਂ ਨੇ, ਐਮਪੀਜ਼ ਵੀ ਬਣੇ ਨੇ, ਪਰ ਜ਼ੀਰੋ ਰਿਜ਼ਲਟ ਹੈ, ਇੱਕ ਵੀ ਮਸਲਾ ਹੱਲ ਨਹੀਂ ਹੋਇਆ।
ਇੱਕ ਅਲਾਇੰਸ ਦਾ ਸਾਥੀ ਉਹ ਹਰ ਵਾਰ ਹਰ ਚੋਣ ਦੇ ਵਿੱਚ ਖੜਾ ਹੋ ਜਾਂਦਾ। ਕਦੀ ਉਹ ਲਾਸ਼ਾਂ ਦੀ ਰਾਜਨੀਤੀ ਕਰਦਾ, ਮੈਨੂੰ ਸਿੱਧੂ ਮੂਸੇਵਾਲਾ ਬਚਾ ਗਿਆ, ਕਦੀ ਉਹਨੂੰ ਦੀਪ ਸਿੱਧੂ ਬਚਾ ਜਾਂਦਾ।
ਬਹੁਤ ਸਾਰੇ ਬਹੁਤ ਸਾਰੇ ਸਾਡੇ ਵੀਰਾਂ ਨੂੰ, ਬਹੁਤ ਸਾਰੇ ਅਕਾਲੀ ਵੀਰਾਂ ਨੂੰ
ਬਿਲਕੁਲ, ਜਾਂ ਤਾਂ ਜਾਂ ਤਾਂ ਖਾਲਿਸਤਾਨ ਛੱਡ ਦੇਣਾ ਚਾਹੀਦਾ ਜਾਂ ਚੋਣ ਪ੍ਰਣਾਲੀ ਛੱਡ ਦੇਣੀ ਚਾਹੀਦੀ ਹੈ।
ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਜਿਸ ਤਰੀਕੇ ਦੇ ਨਾਲ ਮੈਂ ਐਕਸਪਲੇਨ ਕੀਤਾ ਕਿ ਇੰਡੀਆ ਇੰਡੀਆ ਦਾ ਪੂਰਾ ਜ਼ੋਰ ਲੱਗਦਾ ਕਿ ਵੱਧ ਤੋਂ ਵੱਧ ਲੋਕਾਂ ਦੀ ਇਨਵੋਲਵਮੈਂਟ ਹੋਵੇ, ਕਿਉਂਕਿ ਉਹਨੇ ਦੁਨੀਆ ਨੂੰ ਦੱਸਣਾ ਹੁੰਦਾ ਕਿ ਮੇਰੀ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਦੇ ਵਿੱਚ ਇੰਨੇ ਪਰਸੈਂਟ ਲੋਕ ਇਨਵੋਲਵ ਹੋਏ ਨੇ ਤੇ ਮੇਰੀ ਜਿਹੜੀ ਇੱਕ ਵਾਈਬ੍ਰੈਂਟ ਡੈਮੋਕ੍ਰੇਸੀ ਹੈ। ਅਸੀਂ ਵਿਟਿੰਗਲੀ ਔਰ ਨਾਨ ਵਿਟਿੰਗਲੀ, ਸੁਚੇਤ ਜਾਂ ਅਚੇਤ ਮਨ ਦੇ ਵਿੱਚ ਉਸ ਦੀ ਉਸ ਚਾਹਤ ਨੂੰ ਪੂਰੀ ਕਰ ਦਿੰਦੇ ਹਾਂ, ਉਸ ਦੀ ਉਸ ਦੀ ਉਸ ਦੀ ਜਿਹੜੀ ਉਹ ਡਿਮਾਂਡ ਹੁੰਦੀ ਨਾ, ਉਹਨੂੰ ਪੂਰੀ ਕਰ ਦਿੰਦੇ ਹਾਂ, ਅਸੀਂ ਉਹਦੇ ਵਿੱਚ ਹਿੱਸਾ ਲੈ ਲੈਂਦੇ ਹਾਂ। ਔਰ ਕੱਲਾ ਉਹ ਅਲਾਇੰਸ ਪਾਰਟਨਰ ਕੱਲੇ ਉਹਦੀ ਗੱਲ ਨਹੀਂ ਹੈ, ਬਹੁਤ ਸਾਰੇ ਸਾਡੀ ਹੀ ਸੋਚ ਦੇ ਹਮ ਖਿਆਲ ਲੋਕ ਇਸ ਇਸ ਟਰੈਪ ਦਾ ਹਿੱਸਾ ਬਣ ਜਾਂਦੇ।
ਭਾਈ ਬੇਅੰਤ ਸਿੰਘ ਦਾ ਮੁੰਡਾ ਚੋਣ ਲੜ ਰਿਹਾ, ਰਸ਼ਮੀਤ ਸਿੰਘ ਚੋਣ ਲੜ ਰਿਹਾ।
ਮੈਂ ਕਹਿੰਦਾ ਬਹੁਤ ਸਾਰੇ ਲਾਈਕ ਮਾਈਂਡਡ ਲੋਕ ਇਸ ਟਰੈਪ ਦਾ ਹਿੱਸਾ ਬਣ ਜਾਂਦੇ ਨੇ। ਨਿਕਲਦਾ ਸਰਦਾਰ ਕਪੂਰ ਸਿੰਘ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖ ਲਓ, ਜੇ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਬ੍ਰੈਡ ਦਾ ਟੋਟਾ ਵੀ ਸਿੱਖਾਂ ਨੂੰ ਦਿੱਤਾ ਹੋਵੇ ਜਿਹੜਾ ਇਹਨਾਂ ਨੇ ਮੰਗਿਆ ਉੱਨੀ ਸੌ ਬਿਆਸੀ ਦੀ ਦੀ ਸੰਘਰਸ਼ ਤੋਂ ਲੈ ਕੇ ਹੁਣ ਤੱਕ, ਜੇ ਦਿੱਤਾ ਹੋਵੇ ਤੇ ਮੈਂ ਪੋਲਿਟਿਕਸ ਕੁਇਟ ਕਰ ਜਾਵਾਂ।
ਤੇ ਫਿਰ ਆਪਣੇ ਸਾਥੀ ਨੂੰ ਸਮਝਾਓ ਨਾ।
ਭਾਈ ਅੰਮ੍ਰਿਤਪਾਲ ਸਿੰਘ ਵੀ ਚੋਣ ਲੜ ਰਹੇ ਜੀ।
ਮੈਂ ਕਹਿੰਦਾ ਜੀ, ਤੁਸੀਂ ਕੱਲੇ ਕੱਲੇ ਦਾ ਨਾਂ ਲਓਗੇ ਤੇ ਖਤਮ ਹੀ ਨਹੀਂ ਹੋਣਗੇ। ਸਾਰੇ ਇਸ ਵਹਿਮ 'ਚ ਨੇ, ਸਾਰੇ ਇਸ ਖਿਆਲੀ ਦੁਨੀਆ ਦੇ ਵਿੱਚ ਨੇ ਕਿ ਖਰੇ ਅਸੀਂ ਜਿੱਤ ਕੇ ਕੀ ਕੌਮ ਦੀ ਝੋਲੀ ਪਾ ਦਿਆਂਗੇ। ਪਰ ਅਸੀਂ ਪਿਛਲੇ ਤਜਰਬੇ ਤੋਂ ਦੱਸਦੇ ਹਾਂ, ਹਿੰਦੁਸਤਾਨ ਦੇ ਪੰਜ ਸੌ ਤਰਤਾਲੀ ਪਾਰਲੀਮੈਂਟੇਰੀਅਨਸ ਦੇ ਵਿੱਚ ਇਹਨਾਂ ਦਾ ਉੱਥੇ ਕੋਈ ਮੁੱਲ ਨਹੀਂ ਹੈ। ਜੇਕਰ ਇਹ ਇਹ ਗੱਲ ਕਹਿੰਦੇ ਨੇ ਕਿ ਅਸੀਂ ਅੰਦਰ ਜਾ ਕੇ ਆਵਾਜ਼ ਉਠਾਉਂਦੇ ਹਾਂ, ਤੇ ਆਵਾਜ਼ ਤੇ ਅਸੀਂ ਸੜਕਾਂ ਤੇ ਵੀ ਉਠਾ ਦਿੰਦੇ ਹਾਂ ਬਰਾਬਰ ਦੀ। ਸਾਡੀ ਜਿੰਨਾ ਮੁੱਲ ਇਹਨਾਂ ਦੀ ਅੰਦਰ ਦੀ ਆਵਾਜ਼ ਦਾ, ਓਨਾ ਸਾਡੀ ਸੜਕਾਂ ਤੇ ਬੈਠਿਆਂ ਦੀ ਆਵਾਜ਼ ਦਾ ਮੁੱਲ ਹੁੰਦਾ।
ਨਹੀਂ, ਪਰ ਅੱਜ ਤੱਕ ਉਹਨਾਂ ਨੇ ਕੋਈ ਆਵਾਜ਼ ਨਹੀਂ ਚੁੱਕੀ।
ਲੇਕਿਨ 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 ਜਿਹੜੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਈ ਜਾਂਦੀ ਹੈ, ਮੁਬਾਰਕ ਹੈ।
ਚੰਗੀ ਗੱਲ ਹੈ ਆਵਾਜ਼, ਜਿਹੜਾ ਵੀ ਜਾ ਕੇ ਆਵਾਜ਼ ਉਠਾਉਂਦਾ ਹੈ, ਮੁਬਾਰਕ ਹੈ, ਅਸੀਂ welcome ਕਰਦੇ ਹਾਂ, ਪਰ ਉਹਦੇ ਨਾਲ ਨਤੀਜਾ ਕੋਈ ਨਹੀਂ ਨਿਕਲਦਾ। ਨਾ ਤਾਂ ਜਿਹੜੇ ਡਰੈਕੋਨੀਅਨ ਲਾਜ਼ ਬਣੇ, ਪੋਟਾ ਬਣਿਆ, ਟਾਡਾ ਬਣਿਆ, ਯੂਏਪੀਏ ਹੈ, ਐਨਐਸਏ ਹੈ, ਦੂਸਰਾ ਤੀਸਰਾ ਜੋ ਹੈ, ਸਾਰਾ ਰੁਕਿਆ ਤੇ ਨਹੀਂ ਨਾ, ਸਾਡੇ ਕਤਲ ਰੁਕੇ ਤੇ ਨਹੀਂ ਨਾ।
Subscribe to One India channel and never miss an update.